ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤ ਨ ਭਾਵੈ ਚੁਲੜਾ ਪਿਆਰੇ, ਕਿਉ ਤਨ ਸੇਜੈ ਜਾ। ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾ, ਹਉ ਕੁਰਬਾਨ ਜਾਉ ਤਿਨਾ ਕੈ, ਲੈਨ ਜੋ ਤੇਰਾ ਨਾਮ। ਕਾਇਆ ਰੰਗਣ ਜੇਤੀਐ ਪਿਆਰੇ, ਪਾਈਐ ਨਾਮ ਮਜੀਠਾ। ਰੰਗਣ ਵਾਲਾ ਜੇ ਰੰਗੈ ਸਾਹਿਬਾ, ਐਸਾ ਰੰਗ ਨਾ ਡੀਠ। ਓ ਜੀ ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਕੰਤ ਤਿਨਾ ਕੈ ਪਾਸ, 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 ਕੰਤ ਤਿਨਾ ਕੈ ਪਾਸ।
ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਕੋਈ ਰਸਨਾ ਵਾਂਝੀ ਨਾ ਰਹੇ, ਸਭ ਇੱਕ ਵਾਰ ਬੜੇ ਪਿਆਰ ਨਾਲ ਆਖੋ ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ। ਕਹਿੰਦੇ ਜੇ ਗੁਰੂ ਪ੍ਰਤਾਪ ਬੈਠੇ ਹੈਂ, ਜੀ ਹਾਂ ਖੁਦਾ ਆਪ ਬੈਠੇ ਹੈਂ। ਖਲਕਤ ਕੇ ਖੁਦਾ ਬਾਲਮ ਜਾਪਤੇ ਜਾਪ ਬੈਠੇ ਹੈਂ, ਭਗਤੀ ਵੀਰਤਾ ਦੌਲਤ ਪੜੀ ਹੈ ਆਪ ਕੇ ਹਾਜ਼ਰ। ਉਹ ਗੁਰੂ ਪ੍ਰਤਾਪ ਸਿੰਘ ਮਹਾਰਾਜ ਜਿਵੇਂ ਹੁਣ ਹੜ੍ਹ ਆਏ ਆ ਨਾ ਹੜ੍ਹ, ਤੇ ਆ ਅੰਮ੍ਰਿਤਸਰ ਦਾ, ਗੁਰਦਾਸਪੁਰ ਦਾ, ਸਾਰੇ ਦਰਿਆਵਾਂ ਦੇ ਕੰਢੇ ਇਲਾਕੇ ਸਾਰੇ ਰੁੜ ਗਏ, ਘਰ ਬਹਿ ਗਏ, ਬਰਬਾਦ ਹੋ ਗਿਆ, ਮਲੀਆ ਮੇਟ ਸਾਰਾ ਕੁਝ ਹੋ ਗਿਆ। ਗੁਰੂ ਰਾਮ ਸਿੰਘ ਮਹਾਰਾਜ ਤੋਂ ਬਾਅਦ ਸਿੱਖੀ ਦਾ ਇਹ ਹਾਲ ਹੋ ਗਿਆ ਸੀ। ਸਿੱਖੀ ਦਾ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਤੋਂ ਪਿੱਛੋਂ ਇਹ ਜਿੰਨੀ ਵੀ ਤੁਹਾਨੂੰ ਸਿੱਖੀ ਨਜ਼ਰ ਆਉਂਦੀ ਹੈ, ਇਹ ਗੁਰੂ ਪ੍ਰਤਾਪ ਸਿੰਘ ਮਹਾਰਾਜ ਦੀ ਉਸਾਰੀ ਹੋਈ ਸਿੱਖੀ ਹੈ। ਇਹ ਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਬਣਾਇਆ ਹੋਇਆ ਪੰਥ ਹੈ। ਭਾਵੇਂ ਉਹ ਥਾਈਲੈਂਡ ਗਏ, ਨੈਰੋਬੀ ਗਏ, ਪ੍ਰਚਾਰ ਕੀਤਾ, ਪੰਥ ਉਸਾਰਿਆ। ਸੋਲਾਂ ਸਾਲ ਦੀ ਉਮਰ ਵਿੱਚ ਗੁਰਮੁਖ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਗੁਰਗੱਦੀ ਤੇ ਬਿਰਾਜਮਾਨ ਹੋਏ ਸੋਲਾਂ ਸਾਲ ਦੀ ਉਮਰ ਵਿੱਚ। ਤੇ ਪਹਿਲਾ ਹੋਲਾ ਨੌਸ਼ਹਿਰੇ ਹੋਇਆ ਸਤਿਗੁਰਾਂ ਨੇ ਕੀਤਾ, ਤੇ ਜਦੋਂ ਇੱਕ ਹੋਲਾ ਭੈਣੀ ਸਾਹਿਬ ਹੋਇਆ, ਸਰਗੋਧੇ ਹੋਇਆ, ਤੇ ਜਿਹੜਾ ਛੇਵਾਂ ਹੋਲਾ ਸੀ ਨਾ, ਉਹ ਗੁਰੂ ਪ੍ਰਤਾਪ ਸਿੰਘ ਜੀ ਨੇ, ਤੁਸੀਂ ਹਿਸਾਬ ਲਾ ਲਓ ਵੀ ਸੋਲਾਂ ਤੋਂ ਉੱਨੀ ਸੌ ਛੇ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ, ਛੇ ਤੋਂ ਛੇ, ਸੱਤ, ਅੱਠ, ਨੌ, ਦਸ ਤੇ ਉੱਨੀ ਸੌ ਗਿਆਰਾਂ ਦੀ ਗੱਲ ਆ, ਉੱਨੀ ਸੌ ਗਿਆਰਾਂ ਦੀ ਆਨੰਦਪੁਰ ਦੀ ਧਰਤੀ, ਇੱਕੀ ਸਾਲਾਂ ਦੀ ਉਮਰ ਆ ਗੁਰੂ ਪ੍ਰਤਾਪ ਸਿੰਘ ਮਹਾਰਾਜ ਦੀ। ਤੇ ਮੈਂ ਸ਼ਬਦ ਆਪ ਜੀ ਦੇ ਸਾਹਮਣੇ ਪੜਿਆ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਇੱਕ ਤੇ ਲੀੜੇ ਆਪਾਂ ਆ ਪਾਏ ਨੇ, ਬਾਹਰੋਂ ਕੱਪੜੇ ਪਾਏ ਨੇ, ਇੱਕ ਉਹ ਗੁਰਮੁਖੋ ਕੱਪੜਾ ਵਾ ਜਿਹਦੇ ਵਾਸਤੇ ਮਹਾਰਾਜ ਕਹਿੰਦੇ ਨੇ ਸਿਫਤ ਸਰਮ ਕਾ ਕੱਪੜਾ ਮੰਗਾ। ਇੱਕ ਉਹ ਕੱਪੜਾ ਵਾ ਜਿਹੜਾ ਗੁਰਮੁਖੋ ਆਤਮਾ ਦੇ ਗਲ ਪਾਇਆ। ਤੇ ਜਦੋਂ ਲਲਾਰੀ ਰੰਗ ਰੰਗ ਦਾ ਨਾ ਕੱਪੜੇ ਨੂੰ, ਤੇ ਉਹ ਜੇ ਉਹਦੇ ਵਿੱਚ ਮਾਇਆ ਹੋਵੇ ਤੇ ਫਿਰ ਕੱਪੜੇ ਨੂੰ ਰੰਗ ਨਹੀਂ ਚੜਦਾ। ਸਤਿਗੁਰ ਕਹਿੰਦੇ ਨੇ ਇਹ ਤਨ ਮਾਇਆ ਪਾਹਿਆ ਪਿਆਰੇ, ਇਸ ਤਨ ਨੂੰ ਮਨ ਨੂੰ ਜਿਹੜੀ ਮਾਇਆ ਲੱਗੀ ਆ ਨਾ, ਉਹ ਲੱਗੀ ਆ ਦੁਨੀਆਦਾਰੀ ਦੀ, ਵਿਕਾਰਾਂ ਦੀ, ਹਉਮੈ ਦੀ। ਤੇ ਜਿਨ੍ਹਾਂ ਦੀ ਉਹ ਲੈ ਗਈ ਤੇ ਉਹਨਾਂ ਨੂੰ ਫਿਰ ਨਾਮ ਦਾ ਰੰਗ ਚੜ ਜਾਂਦਾ, ਉਹ ਸਾਧੂ ਸੰਤ ਮਹਾਤਮਾ ਫਕੀਰ ਬਣਦੇ ਨੇ। ਮਹਾਰਾਜ ਜੰਗ ਸਿੰਘ ਜੀ ਦੀ ਜਿਵੇਂ ਗੁਰਮੁਖੋ ਫਸਲ ਨੂੰ ਪਾਣੀ ਲਾਵੇ ਤੇ ਹਰਿਆ ਭਰਿਆ ਹੋ ਜਾਂਦਾ। ਸੰਤ ਕੌਰ ਸਿੰਘ ਮਹਾਰਾਜ, ਮਹਾਰਾਜ ਗੁਰਦਿਆਲ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਗੁਰਮੁਖੋ ਬਖਸ਼ਿਸ਼ ਕੀਤੀ, ਸਿੱਖੀ ਨੂੰ ਹਰਿਆਂ ਭਰਿਆਂ ਰੱਖਣ ਵਿੱਚ ਯੋਗਦਾਨ ਪਾਇਆ, ਇਹ ਸਾਰਾ ਇਲਾਕਾ ਜਿਹੜਾ ਗੁਰਮੁਖੋ ਸਰਸ਼ਾਰ ਹੋਇਆ, ਕਿਉਂਕਿ ਪ੍ਰਚਾਰ ਤੋਂ ਬਿਨਾਂ ਜਿਹੜਾ ਵਾ ਨਾ ਉਹ ਪੰਥ ਜਿਹੜਾ ਆਉਣ ਵਾਲੀ ਜਿਹੜੀ ਪੀੜ੍ਹੀ ਬੱਚੇ ਆ, ਜਦੋਂ ਨਾਂ ਦੱਸਾਂਗੇ ਤੇ ਉਹ ਦੂਰ ਹੋ ਜਾਂਦੇ। ਤੁਸੀਂ ਵੇਖੋ ਤਿੰਨ ਰੋਜ਼ ਤੋਂ ਮੇਲਾ ਚੱਲ ਰਿਹਾ, ਦੀਵਾਨ ਲੱਗ ਰਹੇ ਨੇ, ਕਵੀਸ਼ਰੀ ਹੋ ਰਹੀ ਹੈ ਤੇ ਸਤਿਗੁਰਾਂ ਦਾ ਇਤਿਹਾਸ ਸੁਣਾਇਆ ਜਾ ਰਿਹਾ। ਇਹ ਸੰਤਾਂ ਦਾ ਕਿੱਡਾ ਵੱਡਾ ਉਪਰਾਲਾ ਕਿ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡੇ ਵਡੇਰੇ ਕਿੱਦਾਂ ਦੇ ਕੀ ਕਰਦੇ ਸਨ। ਗੁਰੂ ਪ੍ਰਤਾਪ ਸਿੰਘ ਮਹਾਰਾਜ ਨੇ ਹੋਲੇ ਦਾ ਭੋਗ ਪਾਇਆ। ਇੱਕ ਸੱਮਾ ਸਿੰਘ ਸੀ, ਸੱਮਾ ਸਿੰਘ ਮਸਤਾਨਾ ਦੀਵਾਨਾ ਸਾਧੂ, ਹੱਥ ਵਿੱਚ ਉਹਨੇ ਗੜਵਾ ਫੜਿਆ, ਢਿੱਲਾ ਜਿਹਾ ਕਚਹਿਰਾ ਵਾ, ਬੌਰੀਆਂ ਸਿਰ ਦੀਆਂ ਖਿਲਰੀਆਂ, ਤੇ ਅੱਗੇ ਜਾ ਕੇ ਜਿਹੜੇ ਪ੍ਰਬੰਧਕ ਸਨ ਨਾ ਪ੍ਰਬੰਧਕ, ਉਹਨਾਂ ਪ੍ਰਬੰਧਕਾਂ ਨੂੰ ਕਹਿੰਦਾ ਕਿ ਸੰਤ ਜੀ, ਸੰਤ ਮੰਗਲ ਸਿੰਘ ਜੀ, ਮੈਨੂੰ ਤੁਸੀਂ ਹੋਲਾ ਲੈ ਦਿਓ, ਮੈਂ ਹੋਲਾ ਕਰਨਾ। ਉਹਨੇ ਆਖਿਆ ਜਾ ਓਏ ਮਸਤਾਨਿਆਂ ਦੀਵਾਨਿਆਂ, ਏਦਾਂ ਕਦੇ ਗੱਲਾਂ ਨਾਲ ਹੋਲੇ ਹੁੰਦੇ ਨੇ? ਜਾ ਜਾ, ਜੇ ਹੋਲਾ ਕਰਨਾ ਕਿਸੇ ਚੰਗੇ ਸਰ ਦੇ ਪੁੱਜਦੇ ਬੰਦੇ ਨੂੰ ਲੈ ਕੇ ਆ, ਪੈਸਿਆਂ ਨਾਲ ਗੱਲ ਬਣਨੀ ਆ। ਤੇ ਉਹ ਮਸਤਾਨਾ ਹੋ ਗਿਆ, ਉਹ ਕਹਿੰਦਾ ਓਏ ਤੈਨੂੰ ਕਿਹੜੇ ਪੈਸੇ ਚਾਹੀਦੇ ਆ? ਮੇਰੇ ਕੋਲ ਉਹ ਪੈਸੇ ਨੇ ਜਿਨ੍ਹਾਂ ਨੂੰ ਜਿੰਨਾ ਮਰਜ਼ੀ ਵਰਤ ਲਓ, ਖਰਚ ਲਓ ਤੇ ਮੁੱਕਦੇ ਹੀ ਨਹੀਂ, ਭੰਡਾਰੇ ਭਰੇ ਪਏ ਨੇ। ਮੰਗਲ ਸਿੰਘ ਨੇ ਆਖਿਆ ਉਹ ਕਿੱਥੇ ਤੇਰੇ ਕੋਲ ਪੈਸੇ? ਤੇ ਮਸਤਾਨੇ ਜਿਵੇਂ ਤੁਹਾਨੂੰ ਪਤਾ ਹੀ ਆ, ਉਹ ਕਹਿੰਦਾ ਮੇਰੇ ਕੋਲ ਉਹ ਪੈਸੇ ਆ ਜਿਹੜੇ ਗੁਰੂ ਤੇਗ ਬਹਾਦਰ ਨੇ ਮੈਨੂੰ ਦਿੱਤੇ ਆ, ਜਿਹੜੇ ਗੁਰੂ ਤੇਗ ਬਹਾਦਰ ਨੇ ਸਤਿਗੁਰਾਂ ਨੇ ਦਰਜ ਕੀਤੇ ਆ ਗੁਰਬਾਣੀ ਵਿੱਚ। ਉਹ ਜੀ ਤਨ ਪਾਇਓ ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਿਓ ਕਰ ਬੈਠੋ ਬਿਸਰਾਮ। ਮਾਇਆ ਮਮਤਾ ਤਨ ਤੇ ਭਾਗੀ ਉਪਜਿਓ ਨਿਰਮਲ ਗਿਆਨ। ਮੇਰੇ ਕੋਲੋਂ ਧਨ ਆ ਜਿਹੜਾ ਕਦੇ ਮੁੱਕਦਾ ਹੀ ਨਹੀਂ, ਨਿਖੁੱਟਦਾ ਹੀ ਨਹੀਂ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਇਸ ਧਨ ਕੋ ਤਸਕਰ ਜੋਹੇ ਨਾ ਸਕਾਈ ਨਾ ਉਚੱਕਾ ਲੈ ਜਾਏ। ਇਹੋ ਹਰ ਤਨ ਜੀਐ ਸੇਤੀ ਰਵ ਰਹਿਆ ਜੀਐ ਨਾਲੇ ਜਾਏ।
ਉਹ ਕਹਿੰਦੇ ਜਾ ਮਸਤਾਨਿਆਂ ਚਲਿਆ ਜਾ, ਨਾ ਇਦਾਂ ਕਰ। ਬੜੀ ਸੰਗਤ ਆਈ ਐ, ਸੇਠ ਆਏ ਨੇ, ਸਤਿਗੁਰਾਂ ਕੋਲ ਅਰਜ਼ ਹੋ ਗਈ ਅਗਲੇ ਹੋਲੇ ਦੀ, ਤੈਨੂੰ ਨਹੀਂ ਇਹ ਹੋਲਾ ਮਿਲਣਾ। ਤੇ ਮਸਤਾਨਾ ਸੰਮਾ ਸਿੰਘ ਆਪਣੇ ਇਲਾਕੇ ਦੇ ਲੱਦਾ ਸਿੰਘ ਜੀ ਸਨ, ਉਹਨਾਂ ਨੂੰ ਨਾਲ ਲੈ ਕੇ ਚਲੇ ਗਿਆ, ਚਲੋ ਮੇਰੇ ਨਾਲ ਆਪਾਂ ਹੋਲਾ ਲਈਏ। ਮੰਗਲ ਸਿੰਘ ਨੇ ਆਖਿਆ ਬਾਰ-ਬਾਰ ਨਾ ਆ, ਪ੍ਰਬੰਧਕ ਸੀ ਮੰਗਲ ਸਿੰਘ, ਐਦਾਂ ਤੈਨੂੰ ਹੋਲਾ ਨਹੀਂ ਮਿਲਣਾ, ਕੋਈ ਵਧੀਆ ਵਾਹਵਾ ਬੰਦੇ ਇਕੱਠੇ ਕਰਕੇ, ਕੋਈ ਮਾਇਆ ਧਾਰੀ ਬੰਦਾ, ਕਿਉਂਕਿ ਪੈਸੇ ਤੋਂ ਬਿਨਾਂ ਹੋਲਾ ਨਹੀਂ ਹੋਣਾ। ਤੇ ਉਹ ਤੀਜੀ ਵਾਰ ਗਿਆ ਫੇਰ ਤੇ ਸਤਿਗੁਰਾਂ ਦੇ ਕੋਲ ਚਲੇ ਗਿਆ। ਹੁਣ ਕਹਿੰਦਾ ਸੱਚੇ ਪਾਤਸ਼ਾਹ, ਇੱਕੀਆਂ ਸਾਲਾਂ ਦੇ ਸੀ ਗੁਰੂ ਪ੍ਰਤਾਪ ਸਿੰਘ, ਮਹਾਰਾਜ ਇਸ ਵਾਰ ਹੋਲਾ ਮੈਨੂੰ ਦੇ ਦਿਓ। ਤੇ ਲਾਗੋਂ ਮੰਗਲ ਸਿੰਘ ਨੇ ਫੇਰ ਆਪੇ ਹੀ ਬੋਲ ਦਿੱਤਾ ਸਤਿਗੁਰਾਂ ਦੇ ਕਹਿਣ ਤੋਂ ਪਹਿਲਾਂ, ਮਸਤਾਨਿਆਂ ਤੈਨੂੰ ਪਤਾ, ਕਹਿੰਦੇ ਪੈਸੇ ਤੋਂ ਬਿਨਾਂ ਕੰਮ ਨਹੀਂ ਚੱਲਦਾ। ਕਹਿੰਦੇ ਪੈਸੇ ਬਿਨਾਂ ਮਾਂ ਕਹੇ ਪੁੱਤ ਤੂੰ ਕਪੁੱਤ ਹੋਇਓ, ਪੈਸੇ ਬਿਨਾਂ ਬਾਪ ਕਹੇ ਬੜਾ ਦੁਖਦਾਈ ਏ, ਪੈਸੇ ਬਿਨਾਂ ਚਾਚਾ ਜੋ ਭਤੀਜੇ ਕੋ ਸਤੀਜਾ ਕਹੇ, ਪੈਸੇ ਬਿਨਾਂ ਭੈਣ ਕਹੇ ਕਾਸ ਦਾ ਤੂੰ ਭਾਈ ਏ, ਪੈਸੇ ਬਿਨਾਂ ਨਾਰ ਕਹੇ ਮਰ ਗਿਆ ਮੇਰੇ ਭਾਣੇ, ਮਾਪਿਆਂ ਇਲਾਮਤ ਤਗਾਣੇ ਗਲ ਪਾਈ ਏ। ਕਹੇ ਦੇਵੀ ਦਿਆਲ ਦੇਖੋ ਪੈਸੇ ਦਾ ਅਜਬ ਖੇਲ, ਪੈਸੇ ਦੀ ਪ੍ਰਤੀਤ ਸਭ ਪੈਸੇ ਦੀ ਵਡਿਆਈ ਏ। ਕਹਿੰਦੇ ਕਰੇ ਕੋਲਾਹਲ ਟਕਾ ਟਕਾ ਮਰਦੰਗ ਬਜਾਵੇ, ਟਕਾ ਚੜੈ ਸੁਖਪਾਲ ਟਕਾ ਸਿਰ ਛਤਰ ਤਰਾਵੇ, ਟਕਾ ਮਾਏ ਅਰ ਬਾਪ ਟਕਾ ਭੈਆਨ ਕੋ ਭਈਆ, ਟਕਾ ਸਾਸ ਅਰ ਸਸੁਰ ਟਕਾ ਸਿਰ ਲਾਡ ਲਡਈਆ। ਹੋਤ ਰਹਤ ਹੈ ਟੁਕ ਟੁਕਾ ਏਕ ਟਕੇ ਬਿਨ ਰਾਤ ਦਿਨ, ਬੈਤਾਲ ਕਹੇ ਬਿਕਰਮ ਸੁਨੋ ਧ੍ਰਿਗ ਜੀਵਨ ਇੱਕ ਟਕੇ ਬਿਨ। ਪੈਸੇ ਬਿਨਾ ਨਹੀਂ ਜ਼ਿੰਦਗੀ। ਉਹ ਕਹਿੰਦਾ ਕਿਵੇਂ ਹੋਲਾ ਕਰੇਗਾ? ਤੇ ਸਤਿਗੁਰਾਂ ਦੇ ਅੱਗੇ ਖਲੋ ਕੇ ਨਾ ਸੰਮਾ ਸਿੰਘ ਕਹਿੰਦਾ, ਓਏ ਜਿੰਨੇ ਹੋਲਾ ਕਰਾਉਣਾ ਨਾ ਉਹ ਤੇ ਮੇਰੀ ਬੁੱਕਲ 'ਚ ਬੈਠਾ ਹੋਇਆ। ਜਦੋਂ ਇਹ ਗੱਲ ਆਖੀ ਤੇ ਜਿੰਨੇ ਪੰਡਾਲ 'ਚ ਮਸਤਾਨੇ ਸਾਧੂ ਸੰਤ ਬੈਠੇ ਸੀ ਉਹ ਵੀ ਸਾਰੇ ਜਕਾਰੇ ਉਹਨਾਂ ਛੱਡ ਦਿੱਤੇ, ਉਹ ਵੀ ਸਾਰੇ ਉੱਚੀ ਉੱਚੀ ਬੋਲਣ ਲੱਗ ਪਏ, ਮਸਤਾਨੇ ਹੋ ਗਏ, ਮਸਤ ਹੋ ਗਏ। ਤੇ ਗੁਰਮੁਖੋ ਜਦੋਂ ਫਿਰ ਮਸਤ ਸਾਧੂ ਫਕੀਰ ਕੋਈ ਬੋਲਦਾ, ਜਦੋਂ ਰੰਗ ਵਿੱਚ ਰੰਗਿਆ ਫਕੀਰ ਬੋਲਦਾ, ਰੰਗ ਵਿੱਚ ਰੰਗਿਆ ਫਕੀਰ ਬੋਲਦਾ, ਰੰਗ ਵਿੱਚ ਰੰਗਿਆ
ਰੰਗ ਵਿੱਚ ਰੰਗਿਆ ਫਕੀਰ ਬੋਲਦਾ, ਰੰਗ ਵਿੱਚ ਰੰਗਿਆ ਫਕੀਰ ਬੋਲਦਾ।
ਝੂਮੇ ਕਾਇਨਾਤ ਜਰਾ ਜਰਾ ਮੌਲਦਾ, ਝੂਮੇ ਕਾਇਨਾਤ ਜਰਾ ਜਰਾ ਮੌਲਦਾ,
ਝੂਮੇ ਕਾਇਨਾਤ ਜਰਾ ਜਰਾ ਮੌਲਦਾ,
ਝੂਮੇ ਕਾਇਨਾਤ ਜਰਾ ਜਰਾ ਮੌਲਦਾ। ਜੀ ਰੰਗ ਵਿੱਚ ਰੰਗਿਆ ਫਕੀਰ ਬੋਲਦਾ, ਰੰਗ ਵਿੱਚ ਰੰਗਿਆ ਫਕੀਰ ਬੋਲਦਾ।
ਜਦੋਂ ਰੰਗ ਵਿੱਚ ਰੰਗਿਆ ਫਕੀਰ ਬੋਲਦਾ, ਜਦੋਂ ਰੰਗ ਵਿੱਚ ਰੰਗਿਆ ਫਕੀਰ ਬੋਲਦਾ।
ਮਸਤਾਨਿਆਂ ਨੇ ਵੀ ਹੱਥ ਖੜੇ ਕਰ ਦਿੱਤੇ। ਜਦੋਂ ਸਤਿਗੁਰਾਂ ਸਾਧ ਸੰਗਤ ਵੱਲ ਵੇਖਿਆ ਨਾ ਗੁਰੂ ਪ੍ਰਤਾਪ ਸਿੰਘ ਨੇ, ਮੈਂ ਗੱਲ ਕਰਦਾ ਪਿਆ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ। ਸਤਿਗੁਰਾਂ ਨੇ ਆਖਿਆ ਬਾਂਹ ਖੜੀ ਕਰਕੇ, ਓਏ ਜਾਓ ਐਰਕਾਂ ਹੋਲਾ ਫਕਰਾਂ ਦਾ ਹੋ ਗਿਆ, ਐਰਕਾਂ ਹੋਲਾ ਮਸਤਾਨਿਆਂ ਦਾ। ਉਹਨਾਂ ਆਖਿਆ ਐਰਕਾਂ ਹੋਲਾ ਮੰਗ ਤੰਗ ਦਾ, ਵੀ ਮਸਤਾਨੇ ਕੋਲ ਹੈ ਤੇ ਹੈ ਨਹੀਂ ਸੀ ਕੁਝ। ਤੇ ਸਾਰੇ ਹੀ ਮਸਤਾਨੇ ਨੱਚਣ ਲੱਗ ਪਏ, ਸਾਰੇ ਮਸਤਾਨੇ ਝੂਮ ਪਏ। ਉਹ ਕਹਿਣ ਲੱਗੇ, ਵੇਖੋ ਓਏ ਸੱਜਣੋ, ਵੇਖੋ ਨੱਚ ਪੈ ਮਲੰਗ ਤੇ ਚੜਿਆ ਇਲਾਹੀ ਰੰਗ, ਤੇ ਸੁੱਤੇ ਸੁੱਧ ਬੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ,
ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ।
ਉਹ ਜੀ ਰੱਬ ਦੇ ਦੀਵਾਨੇ ਵੇਖੋ ਗਾਉਂਦੇ ਮਸਤਾਨੇ, ਉਹ ਜੀ ਰੱਬ ਦੇ ਦੀਵਾਨੇ ਵੇਖੋ ਗਾਉਂਦੇ ਮਸਤਾਨੇ। ਉਹ ਗੁਰੂ ਆਪ ਹੀ ਵਿਚੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ
ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ।
ਉਹ ਰੰਗੇ ਆਤਮਾ ਦੇ ਚੋਲੇ, ਰੰਗੇ ਆਤਮਾ ਦੇ ਚੋਲੇ ਰੱਬ ਆਪ ਵਿੱਚੋਂ ਬੋਲੇ, ਰੰਗੇ ਆਤਮਾ ਦੇ ਚੋਲੇ ਰੱਬ ਆਪ ਵਿੱਚੋਂ ਕਮਾਲ ਜੀਵਨ ਅਮੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ
ਬੋਲੇ। ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ, ਇਸ ਵਾਰੀ ਹੋਲਾ ਫਕਰਾਂ ਦਾ ਹੋ ਗਿਆ।
ਗੱਲ ਬਣ ਗਈ ਵੀ ਹੋਲਾ ਸੱਮਾਂ ਸਿੰਘ ਨੂੰ ਮਿਲ ਗਿਆ। ਮਸਤਾਨਾ ਦੀਵਾਨਾ ਮੈਂ ਗੱਲ ਕਰਦਾ ਪਿਆ, ਇੱਕ ਸਾਧ ਜਿਹੜਾ ਹੁੰਦਾ ਨਾ ਸੰਤ, ਇੱਕ ਸਾਧੂ ਸੰਤ ਵਿੱਚ ਬੜੀ ਸ਼ਕਤੀ ਤਾਕਤ ਹੁੰਦੀ ਹੈ। ਤਾਕਤ ਤਾਂ ਹੁੰਦੀ ਹੈ ਕਿ ਸਾਡਾ ਦੁਨੀਆਦਾਰਾਂ ਦਾ ਜ਼ੋਰ ਕਿੱਥੋਂ ਤੱਕ ਹੋਏਗਾ। ਸਰਪੰਚ ਕੋ ਚਲ ਜਾਂਗੇ, ਐਮ ਐਲ ਏ ਕੋ ਚਲ ਜਾਂਗੇ, ਮੰਤਰੀ ਕੋ ਚਲ ਜਾਂਗੇ, ਪ੍ਰਧਾਨ ਮੰਤਰੀ, ਇਹ ਦੁਨੀਆ ਦੀਆਂ ਗੱਲਾਂ। ਉਹ ਸੱਮਾਂ ਸਿੰਘ ਨੇ ਆਖਿਆ ਮੇਰੀ ਗੱਲ ਗੁਰੂ ਰਾਮ ਸਿੰਘ ਨਾਲ ਹੋ ਗਈ ਹੈ, ਮੇਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨਾਲ ਸਿੱਧੀ ਗੱਲ ਆ, ਮੇਰਾ ਹੋਲਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਰੇਗਾ। ਜਦੋਂ ਆਇਆ ਤੇ ਗਰਾਈ ਲੈਣ ਵਾਸਤੇ ਗਿਆ ਵੀ ਐਰਕਾਂ ਹੋਲਾ ਕਰਨਾ, ਸੰਗਤ ਨੂੰ ਕਹਿਣਾ ਹੀ ਸੀ ਨਾ। ਤੇ ਹੁਣ ਲੋਕਾਂ ਨੂੰ ਭੁੱਖ ਹੁੰਦੀ ਹੈ ਥੋੜੀ ਜੀ ਲੀਡਰੀ ਦੀ, ਚੌਧਰੀ ਦੀ, ਵੀ ਸਾਨੂੰ ਪੁੱਛਦਾ, ਸਾਨੂੰ ਨਾਲ ਲੈ ਕੇ ਜਾਂਦਾ, ਸਤਿਗੁਰਾਂ ਕੋ ਜਾਂਦੇ, ਤੇ ਇਹ ਇਕੱਲਾ ਹੀ ਜਾ ਕੇ ਮੇਲੇ ਮੰਗੀ ਜਾਂਦਾ। ਜਦੋਂ ਸੱਮਾਂ ਸਿੰਘ ਗਿਆ, ਓਏ ਸੱਜਣੋ ਚਲੋ ਹੋਲਾ ਆਇਆ, ਕੋਈ ਮਾਇਆ ਕੋਈ ਪੈਸੇ ਧੇਲਾ ਕੋਈ ਦਓ, ਸੇਵਾ ਕਰੀਏ। ਤੇ ਉਹਨਾਂ ਨੇ ਆਖਿਆ ਆਪੇ ਕੱਲਾ ਗਿਆ ਸਾ ਨਾ ਸਤਿਗੁਰਾਂ ਕੋਲ ਅਰਜ਼ ਕਰਨ ਵਾਸਤੇ, ਸਾਨੂੰ ਕਿਹੜਾ ਪੁੱਛਿਆ ਈ, ਤੇ ਜਾ ਹੁਣ ਆਪੇ ਜਿੱਦਾਂ ਹੁੰਦਾ ਹੀ ਕਰ ਲਾ, ਅਸੀਂ ਨਹੀਂ ਕੋਈ ਗਰਾਈ ਦੇਣੀ। ਉਹ ਵਿਚਾਰੇ ਨੇ ਸਾਧੂ ਸੀ, ਉਹ ਕਹਿੰਦਾ ਓਏ ਸੇਵਾ ਕਰ ਲਓ ਸੇਵਾ, ਮੌਕਾ ਬਣਿਆ ਜੇ ਤੁਹਾਡੇ ਇਲਾਕੇ ਤੇ ਸਤਿਗੁਰਾਂ ਕਿਰਪਾ ਕੀਤੀ ਹੈ। ਉਹ ਕਹਿੰਦਾ ਹੁਣ ਸਮਾਂ ਹੈ ਆਇਆ, ਆਓ ਖਾਲੀ ਝੋਲੀਆਂ ਭਰ ਲਈਏ। ਉਹ ਸਿੱਖੋ ਹੋਲਾ ਮਿਲਿਆ ਰਲ ਕੇ ਸੇਵਾ ਕਰ ਲਈਏ। ਸਿੱਖੋ ਹੋਲਾ ਮਿਲਿਆ ਰਲ ਕੇ ਸੇਵਾ ਕਰ ਲਈਏ। ਸਿੱਖੋ ਹੋਲਾ
ਮਿਲਿਆ ਰਲ ਕੇ ਸੇਵਾ ਕਰ ਲਈਏ, ਹੋਲਾ ਮਿਲਿਆ
ਰਲ ਕੇ ਸੇਵਾ ਕਰ ਲਈਏ।
ਓਏ ਆਓ ਸਿੱਖੋ ਸੇਵ ਕਮਾ ਲਈਏ, ਜੀਵਨ ਨੂੰ ਸਫਲ ਬਣਾ ਲਈਏ। ਆਓ ਸਿੱਖੋ ਸੇਵ ਕਮਾ ਲਈਏ, ਜੀਵਨ ਨੂੰ ਸਫਲ ਬਣਾ ਲਈਏ, ਜੀਵਨ ਨੂੰ ਸਫਲ ਬਣਾ ਲਈਏ।
ਸਿੱਖੋ ਸੇਵਕ
ਉਹ ਕਹਿੰਦੇ ਬੜਾ ਪਹਿਲਾਂ ਬਣਿਆ ਸਾਂ, ਆਪੇ ਜਾ ਜਿੱਦਾਂ ਕੰਮ ਕਰਨਾ ਕਰ। ਤੇ ਗੁਰਮੁਖੋ ਉਹ ਚਾਨਣੀ ਲੈਣ ਵਾਸਤੇ ਗਿਆ, ਜਿੰਨਾ ਕੋ ਚਾਨਣੀ ਲੈਣੀ ਸੀ ਨਾ ਵੀ ਚੱਲ ਚਾਨਣੀ ਮੰਗ ਲੈਣਾ, ਸੇਠ ਨੇ ਹਾਂ ਕੀਤੀ ਸੀ ਮੈਂ ਚਾਨਣੀ ਦੇ ਦਾਂਗਾ। ਤੇ ਜਦੋਂ ਸੱਮਾ ਸਿੰਘ ਗਿਆ ਤੇ ਉਹਨਾਂ ਨੇ ਮਨਾ ਕਰਤਾ ਉਹਨੂੰ ਸੇਠ ਨੂੰ, ਤੂੰ ਨਾ ਇਹਨੂੰ ਦਈ, ਵੇਹਨੇ ਆ ਕੀ ਕਰਦਾ, ਗੱਲ ਫਿਰ ਸਾਡੇ ਕੋਲ ਆਉਣੀ, ਫਿਰ ਪ੍ਰਬੰਧ ਕਰ ਲਾਂਗੇ ਬਾਅਦ ਵਿੱਚ। ਉਹਨੇ ਚਾਨਣੀ ਤੋਂ ਜਵਾਬ ਦੇ ਦਿੱਤਾ, ਮੈਂ ਨਹੀਂ ਚਾਨਣੀ ਦੇਣੀ, ਆਪੇ ਕਰ ਲਾ ਜੋ ਕਰਨਾ। ਸੱਮਾ ਸਿੰਘ ਬੜਾ ਉਦਾਸ ਹੋਇਆ ਤੇ ਰਾਤ ਨੂੰ ਘਰ ਜਾ ਕੇ ਨਾ ਬੜਾ ਰੋਇਆ। ਗੁਰੂ ਰਾਮ ਸਿੰਘ ਮਹਾਰਾਜ, ਮੈਂ ਤੇਰਾ ਆਸਰਾ ਲਿਆ ਸੀ, ਮੇਰੇ ਨਾਲ ਏਦਾਂ ਕਰਨ ਲੱਗ ਪਈ ਏ ਸੰਗਤ, ਮੈਂ ਕੋਈ ਮਾੜਾ ਕੰਮ ਤੇ ਨਹੀਂ ਕਰਕੇ ਆਇਆ। ਐਦਾਂ ਹੀ ਅਰਜ਼ਾਂ ਕਰਦਾ ਕਰਦਾ ਸੌਂ ਗਿਆ ਤੇ ਰਾਤੀ ਫਿਰ ਗੁਰੂ ਰਾਮ ਸਿੰਘ ਦਾ ਦਰਸ਼ਨ ਹੋਇਆ। ਗੁਰੂ ਰਾਮ ਸਿੰਘ ਨੇ ਪ੍ਰਤੱਖ ਦਰਸ਼ਨ ਦੇ ਕੇ ਆਖਿਆ, ਓਏ ਸੱਮਾ ਸਿਆਂ, ਓਏ ਮੈਂ ਤੇਰੇ ਨਾਲ ਆ, ਘਬਰਾਉਣਾ ਕਾਹਤੋਂ ਆ, ਮੈਂ ਤੇਰੇ ਨਾਲ ਖਲੋਤਾ। ਉਹ ਚੀਨੀ ਵਾਲੇ ਸਤਿਗੁਰੂ ਦਿੱਤਾ ਏ ਦੀਦਾਰ ਆਣ, ਦਿੱਤਾ ਏ ਦੀਦਾਰ ਆਣ, ਚੀਨੀ ਵਾਲੇ ਸਤਿਗੁਰੂ ਦਿੱਤਾ ਏ ਦੀਦਾਰ ਆਣ।
ਦਿੱਤਾ ਏ ਦੀਦਾਰ ਆਣ, ਦਿੱਤਾ ਏ ਦੀਦਾਰ ਆਣ।
ਉਹ ਕਹਿਣ ਸੱਮਾ ਸਿਆਂ ਕਿਹੜੀ ਗੱਲੋਂ ਘਬਰਾਵਦਾ, ਗੱਲੋਂ ਘਬਰਾਵਦਾ। ਕਹਿੰਦੇ ਮੈਂ ਹਾਂ ਤੇਰੇ ਨਾਲ, ਕਿਹੜੀ ਗੱਲ ਦੀ ਆ ਥੋੜ ਸਿੱਖਾਂ, ਮੇਰੇ ਹੁੰਦੇ ਕਾਤੋਂ ਕਿਸੇ ਕੋਲ ਹੈ ਤੂੰ ਜਾਵਦਾ। ਉਹ ਪੁੱਤਰਾਂ ਤੋਂ ਵੱਧ ਕੇ ਪਿਆਰੇ ਮਸਤਾਨੇ ਮੈਨੂੰ, ਫਕਰਾਂ ਨੂੰ ਕਦੇ ਵੀ ਫਿਕਰ ਨਹੀਂ ਭਾਵਦਾ। ਤੇ ਕਮਾਲ ਧਰ ਧੀਰ ਕਾਤੋਂ ਹੋਇਆ ਦਿਲਗੀਰ ਫਿਰੇ, ਉਹ ਨਿੱਕੀ ਜਿਹੀ ਗੱਲ ਗੱਲ ਕਾਤੋਂ ਦਿਲ ਉੱਤੇ ਲਾਵਦਾ। ਮੈਂ ਤੇਰੇ ਨਾਲ ਆ, ਕੋਈ ਚਾਨਣੀਆਂ ਦੀ ਲੋੜ ਨਹੀਂ ਹੈਗੀ, ਆਪਾਂ ਇੰਦਰ ਨੂੰ ਆਖ ਦਾਂਗੇ, ਅਲਾਹੀ ਚਾਨਣੀ ਤਾਨ ਲਾਂਗੇ। ਤੇ ਦਿਨੇ ਸੱਮਾ ਸਿੰਘ ਉੱਠੇ, ਦਿਨੇ ਸੱਮਾਂ ਸਿੰਘ ਜੀ ਜਦੋਂ ਉੱਠੇ, ਉਹਨਾਂ ਆਖਿਆ ਤੂੰ ਚਾਨਣੀ ਲੈਣ ਗਿਆ ਸਾਂ, ਮਿਲੀ ਕਿ ਨਹੀਂ ਮਿਲੀ? ਆ ਵੇਖੋ ਰਾਤੀ ਅਸੀਂ ਆਏ ਆ, ਫਤਿਹਾਬਾਦ ਗਏ ਸਾਂ ਬਾਜੀ ਨਾਲ, ਆ ਸਰਸੇ ਤੋਂ ਲੱਗ ਕੇ ਤੇ ਐਲ ਫਤਿਹਾਬਾਦ ਤੋਂ ਲੈ ਕੇ ਮੀਂਹ ਪੈਂਦਾ ਸੀ ਤੇ ਇੰਨਾ ਜ਼ਿਆਦਾ ਮੀਂਹ ਪੈਂਦਾ ਸੀ ਨਾ ਵੀ ਜਿਹਦਾ ਅੰਤ ਕੋਈ ਨਹੀਂ। ਪਰ ਜਦੋਂ ਐਸ ਪਿੰਡ ਆਏ ਆ ਜਿੱਥੇ ਸੰਤਾਂ ਦਾ ਮੇਲਾ, ਇੱਥੇ ਇੱਕ ਵੀ ਛਿੱਟ ਨਹੀਂ ਡਿੱਗੀ। ਜਿਵੇਂ ਹੁਣ ਚਾਨਣੀ ਤਣੀ ਹੋਈ ਆ ਨਾ, ਬੱਦਲ ਨੇ ਜਿਵੇਂ ਕਨਾਤ ਤਾਣੀ ਹੋਈ, ਉਹਨੇ ਮਸਤਾਨੇ ਨੇ ਆਖਿਆ, ਦਿਨੇ ਉਹਨੇ ਆਖਿਆ ਓਏ ਮੇਰੀ ਗੁਰੂ ਰਾਮ ਸਿੰਘ ਮਹਾਰਾਜ ਨਾਲ ਗੱਲ ਹੋ ਗਈ ਹੈ, ਮੇਰੀ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨਾਲ ਗੱਲ ਹੋ ਗਈ। ਦੀਵਾਨਾ ਮਸਤਾਨਾ ਹੋਇਆ ਫਿਰਦਾ। ਉਹ ਕਹਿੰਦਾ ਮੇਰੀ ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੀ ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੀ ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਕਾਹਦਾ ਹੁਣ ਡਰ ਕਾਹਦਾ, ਕਾਹਦਾ ਹੁਣ ਡਰ ਕਾਹਦਾ,
ਕਾਹਦਾ ਹੁਣ ਡਰ ਕਾਹਦਾ, ਕਾਹਦਾ ਹੁਣ ਡਰ ਕਾਹਦਾ।
ਜੀ ਕਾਹਦਾ ਹੁਣ ਡਰ ਕਾਹਦਾ, ਕਾਹਦਾ ਹੁਣ ਡਰ ਕਾਹਦਾ,
ਕਾਹਦਾ ਹੁਣ ਡਰ ਕਾਹਦਾ, ਕਾਹਦਾ ਹੁਣ ਡਰ ਕਾਹਦਾ।
ਮੇਰੀ ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਸਤਿਗੁਰ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਉਹਨਾਂ ਕਿਹਾ ਉਹ ਡਰ ਡੁਰ ਦੀ ਗੱਲ ਨਹੀਂ, ਚਾਨਣੀ ਕਿੱਥੋਂ ਲਵਾਂਗੇ ਮੇਲਾ ਕਰਨਾ ਤੇ ਚਾਨਣੀ ਚਾਹੀਦੀ ਆ, ਪੈਸੇ ਆਪਾਂ ਕੋ ਹੈ ਨਹੀਂ ਗੇ। ਇੱਕ ਦੋ ਮਿੰਟ ਚ ਸਮਾਪਤੀ ਕਰਨ ਲੱਗਾ। ਸੱਮਾਂ ਸਿੰਘ ਨੇ ਗੁਰੂ ਰਾਮ ਸਿੰਘ ਅੱਗੇ ਤੇ ਵੈਰਾਗੀ ਹੁੰਦਾ ਸੀ ਨਾ, ਤੇ ਹੁਣ ਉਹ ਬੜੀ ਖੁਸ਼ੀ ਵਿੱਚ ਆ ਕੇ ਫੁੱਲਿਆ ਨਹੀਂ ਸਮਾਉਂਦਾ। ਸੰਗਤ ਨੇ ਪੁੱਛਿਆ ਚਾਂਦਨੀ ਦੀ ਗੱਲ ਹੋ ਗਈ ਆ? ਉਹ ਕਹਿੰਦਾ ਸ਼ਾਹੂਕਾਰ ਨੇ ਤੇ ਜਵਾਬ ਦੇ ਦਿੱਤਾ, ਪਰ ਵੱਡੇ ਸ਼ਾਹੂਕਾਰ ਨਾਲ ਗੱਲ ਹੋ ਗਈ ਆ। ਮੁਸੀਬਤ ਆ ਸਾਰੀ ਹੁਣ ਹੱਲ ਹੋ ਗਈ, ਵੱਡੇ ਸ਼ਾਹੂਕਾਰ ਨਾਲ ਗੱਲ ਹੋ ਗਈ। ਉਹ ਇਸ ਵਾਰ ਇਸ ਵਾਰ ਮੌਜ ਆ ਇਲਾਹੀ ਆਪਾਂ ਮਾਨਣੀ, ਇੰਦਰ ਤੋਂ ਲੈ ਲਈਓ ਧਾਰੀ ਅਸਾਂ ਚਾਨਣੀ, ਇੰਦਰ ਤੋਂ ਲੈ ਲਈਓ ਧਾਰੀ ਅਸਾਂ ਚਾਨਣੀ,
ਇੰਦਰ ਤੋਂ ਲੈ ਲਈਓ ਧਾਰੀ ਅਸਾਂ ਚਾਨਣੀ।
ਸਾਰੇ ਜੱਗ ਉੱਤੇ ਜਿਹੜਾ ਚਾਨਣ ਖਲਾਰਦਾ, ਤੇ ਹੋਇਆ ਏ ਦੀਦਾਰ ਰਾਤੀ ਸੱਚੀ ਸਰਕਾਰ ਦਾ। ਉਹ ਕਹਿੰਦਾ ਮੇਰੇ ਹੁੰਦੇ, ਉਹ ਮੇਰੇ ਕਹਿੰਦਾ ਮੇਰੇ ਹੁੰਦੇ ਤੂੰ ਫਿਕਰ ਨਹੀਂਓ ਜਾਣਨੀ, ਇੰਦਰ ਤੋਂ ਲੈ ਲਈਓ ਧਾਰੀ ਅਸਾਂ ਚਾਨਣੀ, ਇੰਦਰ ਤੋਂ ਲੈ ਲਈਓ ਧਾਰੀ ਅਸਾਂ ਚਾਨਣੀ, ਇੰਦਰ ਤੋਂ ਲੈ ਲਈਓ ਧਾਰੀ
ਅਸਾਂ ਚਾਨਣੀ।
ਹੋਲੇ ਦਾ ਦਿਨ ਆਇਆ, ਗੁਰੂ ਪ੍ਰਤਾਪ ਸਿੰਘ ਆਏ, ਬੱਦਲ ਆ ਗਿਆ। ਜਿਵੇਂ ਹੁਣ ਬੱਦਲ ਆ ਨਾ, ਬੜੀ ਗਰਮੀ ਧੁੱਪ ਲੱਗੀ, ਜਿੱਥੇ ਮੇਲਾ ਹੋ ਰਿਹਾ ਸੀ ਉੱਥੇ ਬੱਦਲ ਹੋ ਗਿਆ। ਮਸਤਾਨਾ ਨੱਚਦਾ ਫਿਰੇ, ਸਾਰੇ ਪ੍ਰਬੰਧ ਹੋ ਗਏ। ਸਤਿਗੁਰ ਪ੍ਰਤਾਪ ਸਿੰਘ ਦੇ ਕੋਲ ਐਦਾਂ ਨਿਰਤਕਾਰੀ ਕਰਦਾ, ਕਦੇ ਆਉਂਦਾ ਕਦੇ ਜਾਂਦਾ। ਸਤਿਗੁਰ ਬੜੇ ਖੁਸ਼। ਸਤਿਗੁਰ ਪ੍ਰਤਾਪ ਸਿੰਘ ਨੇ ਉਪਦੇਸ਼ ਦਿੱਤਾ ਤੇ ਉਪਦੇਸ਼ ਦਿੰਦਿਆਂ ਦਿੰਦਿਆਂ ਸਾਰੀ ਸੰਗਤ ਨੂੰ ਗੁਰਮੁਖੋ ਆਹ ਬਚਨ ਆਖੇ ਕਿ ਜਿਨ੍ਹਾਂ ਨੇ ਨਾਮ ਜਪ ਕੇ ਆਪਣੀ ਮਨ ਨੂੰ ਆਤਮਾ ਨੂੰ ਰੰਗ ਲਿਆ, ਜਿਨ੍ਹਾਂ ਨੇ ਸਿਮਰਨ ਕਰਕੇ ਉਸ ਪਦਵੀ ਨੂੰ ਪ੍ਰਾਪਤ ਕਰ ਲਿਆ, ਉਹਨਾਂ ਆਖਿਆ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ,
ਜਿਨ ਕੇ
ਚੋਲੇ ਰਤੜੇ ਕੰਤ ਤਿਨਾ ਕੈ
ਪਿਆਰੇ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ,
ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ,
ਕੰਤ ਤਿਨਾ ਕੈ ਪਾਸ, ਤਿਨਾ ਕੰਤ ਤਿਨਾ ਕੇ ਪਾਸ, ਕੰਤ ਤਿਨਾ ਕੇ ਪਾਸ।
ਕੰਤ ਜੀ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ,
ਜਿਨ ਕੇ ਚੋਲੇ ਰਤੜੇ ਪਿਆਰੇ ਕੈ ਪਾਸ, ਚੋਲੇ ਰਤੜੇ ਪਿਆਰੇ ਤਿਨਾ ਕੇ ਪਾਸ।
ਕੰਤ ਤਿਨਾ ਜਿਨ ਕੇ ਕੰਤ ਜਿਨ੍ਹਾਂ ਦੇ ਚੋਲੇ ਨਾਮ ਨਾਲ ਰੰਗੇ ਗਏ, ਰੱਬ ਉਹਨਾਂ ਤੋਂ ਦੂਰ ਨਹੀਂ ਹੁੰਦਾ, ਰੱਬ ਉਹਨਾਂ ਦੇ ਨਾਲ ਰਹਿੰਦਾ। ਬੜੇ ਆਨੰਦ ਵਿੱਚ ਸਤਿਗੁਰਾਂ ਨੇ ਆਖਿਆ, ਇਹ ਜਿਹੜੇ ਫੱਕਰ ਫਕੀਰ ਸਾਧੂ ਸੰਤ ਆ ਨਾ, ਮੈਂ ਹੋਰ ਕਿਸੇ ਤੋਂ ਨਹੀਂ ਡਰਦਾ। ਗੁਰੂ ਪ੍ਰਤਾਪ ਸਿੰਘ ਕਹਿੰਦੇ ਮੈਨੂੰ ਇਹਨਾਂ ਤੋਂ ਡਰ ਬੜਾ ਆਉਂਦਾ। ਗੁਰਮੁਖ ਪਿਆਰਿਓ, ਮਹਾਰਾਜ ਜੰਗ ਸਿੰਘ ਜੀ ਰੱਬ ਰੂਪ ਰੱਬ ਦੀ ਗੁਰੂ ਹਰੀ ਸਿੰਘ ਮਹਾਰਾਜ ਦੇ ਸੁਪੁੱਤਰ, ਵੱਡੇ ਸੁਪੁੱਤਰ ਮਾਤਾ ਫਤਿਹ ਕੌਰ ਜੀ ਦੇ ਘਰ ਜਿਨ੍ਹਾਂ ਨੇ ਅਵਤਾਰ ਲਿਆ, ਉਹ ਭਾਗਾਂ ਵਾਲੀ ਗੁਰਮੁਖੋ ਧਰਤੀ ਜਿੱਥੇ ਇਹੋ ਜਿਹੇ ਮਹਾਂਪੁਰਸ਼ਾਂ ਦੇ ਰੱਬੀ ਰੂਹਾਂ ਦੇ ਚਰਨ ਪਏ, ਜਿਨ੍ਹਾਂ ਨੇ ਨਾਮ ਜਪਾ ਕੇ ਤੇ ਪਰਮੇਸ਼ਰ ਦੇ ਨਾਲ ਸਿੱਧੀ ਗੱਲਬਾਤ ਕਰਾ ਦਿੱਤੀ, ਲੱਖਾਂ ਕਰੋੜਾਂ ਰੂਹਾਂ ਨੂੰ ਮੁਕਤ ਕੀਤਾ। ਤੇ ਹੁਣ ਤੱਕ ਗੁਰਮੁਖੋ ਉਸੇ ਤਰ੍ਹਾਂ ਹੀ ਉਹਨਾਂ ਦਾ ਦਿੱਤਾ ਹੋਇਆ ਗਿਆਨ ਪ੍ਰਫੁੱਲਤ ਹੈ। ਸੋ ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਭ ਇੱਕ ਵਾਰ ਬੜੇ।